ਕੀ ਪ੍ਰੋਗਰਾਮ ਹੈ, ਕੀ ਮਹੱਤਵ ਇਹਦਾ?
ਅਹ ਇਹ ਪੀਪਲਜ਼ ਵਾਕ ਅਗੇਂਸਟ ਡਰੱਗਸ ਹੈ, ਜਨ ਯਾਤਰਾ, ਅ, ਨਸ਼ਿਆਂ ਦੇ ਖਿਲਾਫ ਜਨ ਯਾਤਰਾ। ਇਹ ਮੈਂ ਪਿਛਲੇ ਸਾਲ ਸ਼ੁਰੂ ਕੀਤੀ ਸੀ, ਚੰਡੀਗੜ੍ਹ ਤੋਂ ਖਟਕੜ ਕਲਾਂ ਤੱਕ ਚੱਲਿਆ ਸੀ। ਮੈਂ ਦੋ ਬੱਚੇ ਵੀਡੀਓਜ਼ ਦੇਖੀਆਂ ਸੀ ਮਰਦੇ ਤੜਪਦੇ, ਉਦੋਂ ਮੇਰਾ ਖੂਨ ਖੌਲਿਆ ਕਿ ਯਾਰ ਆਪਾਂ ਆਪਣੇ ਤਾਂ ਬੱਚੇ ਇਦਾਂ ਹੀ ਮਰਦੇ ਪਏ, ਕੋਈ ਇਹਨਾਂ ਕੋਲ ਜਾ ਹੀ ਨਹੀਂ ਰਿਹਾ, ਸਿਵਲ ਸੁਸਾਇਟੀ ਦੀ ਕੋਈ ਮੂਵਮੈਂਟ ਹੀ ਨਹੀਂ ਹੈ। ਤੇ ਮੈਂ ਚੱਲਣਾ ਸ਼ੁਰੂ ਕਰਤਾ ਉਦੋਂ। ਫਿਰ ਮੀਡੀਆ ਨੇ, ਅਖਬਾਰਾਂ ਨੇ ਲਿਖਿਆ ਕਿ ਇੱਕ ਆਥਰ ਖੁਸ਼ਵੰਤ ਸਿੰਘ ਚੱਲ ਪਏ ਨੇ। ਫਿਰ ਹੌਲੀ ਹੌਲੀ ਲੋਕ ਜੁੜਦੇ ਗਏ। ਇਹ ਸੈਕੰਡ ਈਅਰ ਹੈ, ਹੁਣ ਇੱਥੋਂ ਮੈਂ ਸ਼ੁਰੂ ਕਰਾਂਗਾ ਤੇ ਅ, ਜੰਗੇ ਆਜ਼ਾਦੀ ਮਿਊਜ਼ੀਅਮ ਗਿਆਰਾਂ ਨੂੰ ਖਤਮ ਕਰਾਂਗਾ ਤੇ ਦਸ ਤੇ ਗਿਆਰਾਂ ਨੂੰ ਆਨਰੇਬਲ ਗਵਰਨਰ ਪੰਜਾਬ ਮੇਰੇ ਨਾਲ ਚੱਲ ਰਹੇ ਨੇ ਦੋ ਦਿਨ। ਉਹਨਾਂ ਨੇ ਕੱਲ ਅਨਾਉਂਸ ਵੀ ਕੀਤਾ ਪ੍ਰੈਸ ਕਾਨਫਰੰਸ ਤੇ ਕਿ ਮੈਂ ਖੁਸ਼ਵੰਤ ਸਿੰਘ ਲੇਖਕ ਕੇ ਸਾਥ ਦੋ ਦਿਨ ਚੱਲੂੰਗਾ। ਸੋ ਇਹ ਮੈਂ ਜਿਹੜਾ ਸ਼ਾਇਦ ਜਾਗ ਲਾਇਆ ਸੀ ਇਕੱਲੇ ਤੁਰ ਕੇ, ਹੌਲੀ ਹੌਲੀ ਇਹ ਮੂਵਮੈਂਟ ਬਣ ਗਿਆ ਐਂਡ ਸਿਵਲ ਸੁਸਾਇਟੀ ਜੇ ਆਪਣੇ ਬੱਚਿਆਂ ਨੂੰ ਜਾਗਰੂਕ ਹੋ ਕੇ ਸਾਂਭ ਜਾਏਗੀ, ਪੰਜਾਬ ਬਚ ਜਾਏਗਾ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਵੀ ਤੇ ਇਨਵੋਲਵ ਜੇ ਪੁਰਾਣੀਆਂ ਸਰਕਾਰਾਂ ਸਰਕਾਰਾਂ ਆ, ਨਸ਼ੇ ਨੂੰ ਬਚਾਉਣ ਲਈ ਬਹੁਤ ਅੱਗੇ ਨਹੀਂ ਆਈਆਂ ਤਾਂ?
ਸੀ, ਇਨਵੋਲਵ ਇਨਵੋਲਵ ਕੋਈ ਸਰਕਾਰ ਨਹੀਂ ਹੁੰਦੀ, ਇਹ ਐਵੇਂ ਪਰਸੈਪਸ਼ਨਸ ਨੇ। ਹਰ ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ, ਬਟ ਕਿਤੇ ਦੁਨੀਆ ਵਿੱਚ ਡਰੱਗਸ ਇਦਾਂ ਖਤਮ ਨਹੀਂ ਹੋਏ। ਲੰਡਨ 'ਚ ਨਹੀਂ ਖਤਮ ਹੋਏ, ਨਿਊਯਾਰਕ 'ਚ ਨਹੀਂ ਹੋਏ, ਕੈਨੇਡਾ 'ਚ ਨਹੀਂ ਹੋਏ। ਸਿਰਫ ਇਹ ਜਦ ਤੱਕ ਸਿਵਲ ਸੁਸਾਇਟੀ ਆਪਣੇ ਬੱਚਿਆਂ ਨੂੰ ਨਹੀਂ ਸਮਝਾਉਂਦੀ, ਇਹ ਲਾਅ ਐਨਫੋਰਸਮੈਂਟ ਐਂਡ ਸਭ ਚੀਜ਼ਾਂ ਦਾ ਕੰਬੀਨੇਸ਼ਨ ਹੈ। ਇਹ ਗਲਤ ਪਰਸੈਪਸ਼ਨ ਹੈ ਇੱਕ ਫੜੀ ਹੋਈ ਹੈ ਕਿ ਆਪਾਂ ਇੱਕ ਬੰ- ਘਰ ਮਿਨੀ ਸਰਕਾਰ ਹੈ। ਘਰ 'ਚ ਕਿਉਂ ਨਹੀਂ ਤੁਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ? ਤੁਸੀਂ ਜਿਹੜੀ ਮਿਨੀ ਸਰਕਾਰ ਹੈ, ਉਹ ਘਰ ਹੈ। ਮੈਂ ਤਾਂ ਇਨਫੈਕਟ ਪ੍ਰਪੋਜ਼ ਕਰਨ ਲੱਗਾ ਕਿ ਹਰ ਪੰਚਾਇਤ ਮੈਂਬਰ, ਸਰਪੰਚ ਦੀ ਦੋ ਦਿਨ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ ਕੰਪਲਸਰੀ, ਤਾਂ ਕਿ ਉਹਨਾਂ ਨੂੰ ਸਮਝ ਆਵੇ, ਪਰਸੈਪਸ਼ਨਸ ਖਤਮ ਹੋਣ ਕਿ ਅਸੀਂ ਪਿੰਡ 'ਚ ਕਿੱਦਾਂ ਕਾਉਂਸਲਿੰਗ ਕਰਨੀ ਹੈ, ਕਿੱਦਾਂ ਇਨਫੋਰਸਮੈਂਟ ਨੂੰ। ਕੱਲਾ ਜਿੱਦਾਂ ਮਤਾ ਪਾਸ ਕਰ ਦਿੰਦੇ ਆ, ਮਤਾ ਪਾਸ ਕਰਕੇ ਇਨਫੋਰਸਮੈਂਟ ਥੋੜ੍ਹਾ ਨਾ ਚੱਲ ਪੈਂਦੀ ਹੈ। ਤੁਹਾਨੂੰ ਕਿਸੇ ਨੂੰ ਦੱਸਣਾ ਪੈਂਦਾ ਹੈ, ਇਨਫੋਰਮ ਕਰਨਾ ਪੈਂਦਾ ਹੈ ਅਹ, ਕਿ ਹੁਣ ਕੋਈ ਕਾਰਜ ਇਦਾਂ ਦਾ ਹੋ ਰਿਹਾ ਹੈ, there is a system. ਦੂਜਾ ਮੈਂ ਪ੍ਰਪੋਜ਼ ਕਰਨ ਲੱਗਾ ਕਿ ਹਰ ਟੀਚਰ ਨੂੰ ਟ੍ਰੇਨਿੰਗ ਚਾਹੀਦੀ ਹੈ ਇੱਕ ਦਿਨ ਜਾਂ ਦੋ ਦਿਨ ਦੀ, how to handle, ਕਿ ਬੱਚਿਆਂ ਨੂੰ ਕਿੱਦਾਂ ਤੁਸੀਂ ਜੱਜ ਕਰਨਾ ਹੈ, ਕਿੱਦਾਂ ਸਮਝਾਉਣਾ ਹੈ। ਐਂਡ ਉਸ ਤੋਂ ਬਾਅਦ ਇੱਕ ਪਲੇਜ ਹੋਵੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਮੁਕਤ ਮੀਨਸ ਕੋਈ ਹੰਡਰਡ ਪਰਸੈਂਟ ਐਰੈਡੀਕੇਸ਼ਨ ਨਹੀਂ ਹੁੰਦੀ, ਪਲੀਜ਼ ਇਹਨੂੰ ਕਨਫਿਊਜ਼ ਨਾ ਕਰੋ। ਇਹ ਕੰਟਰੋਲ ਕਿੰਨਾ, ਮੈਕਸਿਮਮ ਕੰਟਰੋਲ, ਜੋ ਮੇਰੀ ਸਮਝ ਆਈ ਹੈ ਅਜੇ ਤੱਕ ਇਹ, that's it.
ਤੁਸੀਂ ਲੇਖਕ ਵੀ ਹੋ, ਲੱਗਦਾ ਨਹੀਂ ਕਿ ਇਸ ਉੱਤੇ ਵੀ ਤੁਸੀਂ ਕੋਈ ਕਿਤਾਬ ਵਗੈਰਾ ਕੋਈ ਲਿਖੋਗੇ ਜੋ?
ਮੇਰੀ ਆਈ ਹੈ ਨੋਵਲ ਦਾ ਓਪੀਅਮ ਟੌਫੀ, ਦੋ ਸਾਲ ਪਹਿਲੇ ਆਈ ਹੈ, ਜਿਹਦੇ ਵਿੱਚ ਸਾਰਾ ਮਿਕਸ ਹੈ ਜੋ ਪੰਜਾਬ ਅਹ, ਦੇ ਹਾਲਾਤ ਬਣੇ ਹੈ।
ਜੋ ਅੱਜ ਦਾ ਪ੍ਰੋਗਰਾਮ ਹੈ, ਜੋ ਇਨੀਸ਼ੀਏਟਿਵ ਸਰਦਾਰ ਖੁਸ਼ਵੰਤ ਸਿੰਘ ਜੀ ਵੱਲੋਂ, ਜੋ ਇੱਕ ਮਹਾਨ ਲੇਖਕ ਹੀ ਨਹੀਂ, ਇੱਕ ਕਰੂਸੇਡਰ ਨੇ, ਇੱਕ ਸੋਸ਼ਲ ਜੋ ਐਸਪੈਕਟਸ ਨੇ, ਐਵਰੀਥਿੰਗ which plagues the society, ਉਸ ਦੇ ਬਾਰੇ ਜੋ ਜਾਗਰੂਕਤਾ ਪ- ਫੈਲਾ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਬੱਚਿਆਂ ਦੇ ਵਿੱਚ, ਪੇਰੈਂਟਸ ਦੇ ਵਿੱਚ। ਤੇ ਅੱਜ ਮੈਂ ਖਾਸ ਇਹਨਾਂ ਦੇ ਕੋਲ ਆਇਆ ਇਹਨਾਂ ਦੇ ਇਨੀਸ਼ੀਏਟਿਵ ਸ਼ਾਮਿਲ ਹੋਣ ਦੇ ਲਈ ਕਿ ਵਾਕਾਥਨ ਅਗੇਂਸਟ ਡਰੱਗਸ ਜਾਂ ਡਰੱਗਸ ਦੇ ਅਗੇਂਸਟ ਚੇਂਜ ਲੈ ਕੇ ਆਉਣਾ ਹੈ। ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ, ਇੱਕ ਬਹੁਤ ਦਿਲੋਂ ਇਨੀਸ਼ੀਏਟਿਵ ਹੈ। ਔਰ ਉਸ ਦੇ ਨਾਲ ਨਾਲ ਜਿਹੜਾ ਇੱਕ ਹੋਰ ਸੁਨੇਹਾ ਦੇ ਰਹੇ ਨੇ, ਉਹ ਇਹ ਹੈ ਕਿ ਹਰ ਇੱਕ ਪਿੰਡ ਦੀ ਪੰਚਾਇਤ ਨੂੰ ਇਹ ਬੂਟੇ ਦੇ ਰਹੇ ਨੇ, you know environmental ਅਪਕੀਪ, ਹਰ ਪਿੰਡ ਦੀ ਪੰਚਾਇਤ ਨੂੰ ਸਪੋਰਟਸ ਲਈ ਇਕਵਿਪਮੈਂਟ ਦੇ ਰਹੇ ਨੇ। ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਆਕਰਸ਼ਿਤ ਕਰਨਾ, ਉਹ ਡਰੱਗਸ ਤੋਂ ਆਪਣੇ ਆਪ ਉਹਨਾਂ ਨੂੰ ਦੂਰ ਲੈ ਕੇ ਜਾਏਗੀ। A healthy mind in a healthy body and an green environment, ਕਿੰਨਾ ਵੱਡਾ ਸੰਦੇਸ਼ ਲੈ ਕੇ ਆਏ ਨੇ। I salute his initiative, I respect his initiative and I walk with him in this initiative, and every Indian, every Punjabi must support him. ਔਰ ਦੂਜੀ ਗੱਲ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਫਕੀਰਾਂ ਸੂਫੀਆਂ ਦੀ ਧਰਤੀ ਹੈ, ਪੰਜਾਬ ਸ਼ੂਰਵੀਰਾਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਤੇ ਡਰੱਗਸ ਦਾ ਨਾਮੋ ਨਿਸ਼ਾਨ ਮਿਟਣਾ ਚਾਹੀਦਾ। ਵਾਪਸ ਜਵਾਨੀ ਖੇਡਾਂ ਚ ਆਉਣੀ ਚਾਹੀਦੀ ਹੈ, ਜਵਾਨੀ ਫੌਜਾਂ 'ਚ ਜਾਣੀ ਚਾਹੀਦੀ ਹੈ ਤੇ ਦੇਸ਼ ਦਾ ਤੇ ਪੰਜਾਬ ਦਾ ਨਾਮ ਉਤਲੇ ਸਿਖਰ ਤੇ ਹੋਣਾ ਚਾਹੀਦਾ ਹੈ। ਹਰ ਵਕਤ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਜੈ ਹਿੰਦ।